ਸਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦਿ ਜਪੋ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਾ ਸਤਿਰਾ ਹੋ ਵਈ ਜੇ ਸੋਚੀ ਲਖਵਾਰ ਚਪਾ ਚਪ ਨਾ ਹੋ ਵਈ ਜੇ ਲਾਇ ਰਹਾ ਨਿਬਤਾਰ ਪੁਕਿਆ ਪੁਕਨੁਤਰੀ ਜੇ ਬਨਾਂ ਪੁਰੀਆ ਭਾਰ ਸਹਿ ਸਿਆਣਪਾ ਲਖ ਹੋਏ ਤਿਕਨਾ ਚੱਲੇ ਨਾਲ ਕਿਉ ਸੱਚਿਆ ਰਹਾ ਹੋਈਐ ਕਿਵੇਂ ਕੂੜੇ ਟੁੱਟੇ ਪਾਲ ਹੁਕਮ ਜਾਈ ਚਲਣਾ ਮਨ ਕਿ ਲਿਖਿਆ ਨਾਲ ਹੁਕਮੇ ਹਵਨ ਆਕਾਰ ਉਤਮਨ ਕਿਆ ਜਾਏ ਹੁਕਮੇ ਹਵਨ ਹੈ ਕੀ ਹੁਕਮ ਮਿਲੇ ਵੜਿਆਈ ਹੁਕਮੇ ਉਤਮਨੇ ਕੇ ਹੁਕਮ ਲਿਖ ਦੁਖ ਸੁਖ ਪਾਈ ਹੈ ਇੱਕ ਨਉਕਮੇ ਬਖਸ਼ੀ ਹੈ ਹੁਕਮੇ ਸਦਾ ਪਵਾਈ ਆ ਹੁਕਮੇ ਅੰਦਰ ਸਭ ਕੋ ਬਾਰੁਕ ਮਨਾ ਕੋਏ ਨਾਨਕ ਹੁਕਮੇ ਜੇ ਬੁਝੈ ਤਉ ਮੇ ਕੈ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਤ ਜਾਣ ਨਿਸ਼ਾਨ ਗਾਵੇ ਕੋ ਗੁਣ ਵਢਿਆਈਆ ਚਾਲ ਗਾਵੈ ਕੋ ਵਿਦਿਆ ਵਿਖਮ ਵਿਚਾਰ ਗਾਵੈ ਕੋ ਸਾਜਿ ਕਰੇ ਤਨ ਕੇ ਗਾਵੈ ਕੋ ਜੀ ਲੈ ਫਿਰ ਦੇਹ ਗਾਵੈ ਕੋ Japੈ ਦਿਸੈ ਦੂਰ ਗਾਵੈ ਕੋ ਵਿਖੇ ਹਾਦਰਾ ਦੂਰ ਕਥਨਾ ਕਥੀ ਨ ਆਵੈ ਟੋਟ ਕਤ ਕਤ ਕਥੀ ਕੋਟੀ ਕੋਟ ਕੋਟ ਦੰਦਾ ਦੇ ਲੈ ਦੇ ਠਕ ਪਾਏ ਜੁਗਾ ਜੰਤਰ ਖਾਹੀਂ ਖਾਏ ਤੁਮੇ ਹੁਕਮ ਚਲਾਏ ਰਾਹੋ ਨਾਨਕ ਭਿਕਸ਼ਾ ਵੇ ਪਰਵਾਹੋ ਆ ਸਾਚਾ ਸਹਬ ਸਾਚਨਾ ਹੈ ਪਾਕਿਆਂ ਭਾਉ ਅਪਾਰ ਆਕੇ ਮੰਗੈ ਦੇਹ ਦੇ ਦਤ ਕਰੇ ਦਤਾ ਹਰ ਫਿਰ ਕੀ ਅਗੇ ਰੱਖੀਐ ਜਿਤ ਦਿੱਸੈ ਦਰਬਾਰ ਮਹੁ ਕਾ ਬੋਲਣਾ ਬੋਲੀ ਜੈਤ ਸੁਣੇ ਤਰੇ ਪਿਆਰੇ ਅਮਰ ਤੇ ਵੇਲਾ ਸੱਚ ਨਾ ਵਢਾਈ ਵਿਚਾਰ ਕਰਮੇ ਆਵੇ ਕੱਪੜਾ ਨਦਰੀ ਮੁਖ ਦਵਾਰ ਨਾਨਕੇ ਮੇ ਜਾਣੀਐ ਸਭ ਆਪੇ ਸਚਿਆਰ ਠਾਪਿਆ ਲਾ ਜਾਏ ਕੀਟਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵ ਗਿਆ ਸੁਣੀਐ ਮਨ ਰਖੀਐ ਪਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮਖ ਨਾਮੰ ਗੁਰਮਖ ਵੇਦੰ ਗੁਰਮੁ ਕਰਿਆ ਸਮਾਈ ਗੁਰੇਸ਼ਰ ਗੁਰਦੁਰਖ ਬਰਮਾ ਗੁਰਪਾਰਬਤੀ ਮਾਈ ਜੇ ਹਉ ਜਾਣ ਆਖਾਂ ਨਾਹੀ ਕਣ ਕਤਨ ਨ ਜਾਇ ਗੁਰ ਅਕੜੇ ਬੁਝਾਏ ਸਭਨਾ ਜੀ ਆਕਿਕ ਦਾਤਾ ਸੋ ਮੈ ਬਿਸਰਨਾ ਜਾਇ ਕਿਰਤ ਲਾਵਾ ਜੇ ਤਿਸ ਪਹਾਵਾ ਵਿਣ ਭਾਣੇ ਕੇ ਨਾਏ ਕਰੀ ਜੇ ਤੀ ਸਿਰਠ ਪਾਏ ਵੇਖਾ ਵਿਣ ਕਰਮਾ ਕੇ ਮਿਲੇ ਲਈ ਮਤਿ ਚ ਰਤਨ ਜਵਾਹਰ ਮਾਨਕੇ ਜੇ ਇਕ ਗੁਰ ਕੀ ਸਿਖ ਸੁਣੀ ਗੁਰ ਇਕ ਦੇ ਬੁਝਾਈ ਸਭਨਾ ਜੀ ਆਇਆ ਇਕ ਦਾਤਾ ਸੋ ਮੇਂ ਮਿਰਨਾ ਜਾਏ ਜੇ ਜੁਗ ਚਾਰੇ ਆਰ ਜਾਂ ਹੁਰਦ ਸੋਣੀ ਹੋਏ ਨਵਾ ਕੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਏ ਕੇ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵੇ ਤਵਾਤਨਾ ਪੁੱਛੈ ਕੇ ਕਿਤਾ ਅੰਦਰ ਕੀਟ ਕਰ ਦੋਸ਼ੀ ਦੋਸ਼ੇ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਰਿਹਾ ਕੋ ਨਾ ਤੁਝੈ ਜੇ ਤਿਸੁ ਗਣ ਕੋਇ ਕਰੇ ਸੁਣੈ ਸਿਧ ਪੀਰ ਸਰਦਾਤ ਸੁਣੈ ਤਰਤ ਤਵ ਆਕਾਸ਼ ਸੁਣੈ ਦੇ ਬਲੋ ਪਤਾਲ ਸੁਣੈ ਪਵਨ ਸਖੇ ਕਾਲ ਨਾਨਕਿ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਈਸਰ ਬਰਮਾਇੰਦੈ ਸੁਣੈ ਮੁਕਤਿ ਲਾਣ ਮਨ ਸੁਣੈ ਜੋਗ ਜਗਤ ਤਨ ਭੇਦ ਸੁਣਿਆ ਸਾਥ ਸਿਮਰਤ ਮੇਲ ਨਾਨਕ ਦੇ ਭਗਤ ਹਸਦਾ ਵਿਗਾਠ ਸੁਣਿਆ ਦੂਖ ਪਾਪ ਕਾ ਨਾਸ਼ ਸੁੜੇ ਸੱਤ ਸੰਤੋਖ ਗਿਆਨ ਸੁਣੇ ਅੱਠ ਸਟ ਕਾ ਇਸ਼ਾਨ ਸੁਣੇ ਪਰ ਪੜ ਪਾਵੇ ਮਾਨ ਸੁਣੇ ਲਾਗੇ ਸਹਿਤਿਆਨ ਨਾਨਕ ਦੇ ਭਗਤ ਹਸਦਾ ਵਿਗਾਠ ਸੁਣਿਆ ਦੂਖ ਪਾਪ ਕਾ ਨਾਸ਼ ਥੋੜਾ ਸਰਾਗੁਣਾ ਕੇ ਗਾ ਸੁਣਿਆ ਸੇਕ ਪੀਰ ਪਾਤਸ਼ਾਹ ਸੁਣਿਆ ਤੇ ਪਾਵੇ ਰਹਾ ਸੁਣਿਆ ਸੇ ਵਿਸ ਗਾ ਨਾਨਕ ਭਗਤਾ ਸਦਾ ਵਿਗਾਟ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹਿਣਾ ਜਾਏ ਜਿ ਕੋ ਕਹੇ ਪਿਛੈ ਪਛਤਾਏ ਕਾਗਮ ਕਰਮਨ ਨਿਕਣ ਹਾਰ ਮਨ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨ ਸੁਰਤ ਹੋਵੇ ਮਨ ਮੁਤ ਮਨ ਸਗਲ ਭਵਨ ਕੀ ਸੁੱਤ ਮਨ ਮੂ ਚੋਟਾ ਨਾ ਖਾਏ ਮਨ ਜਮਕੇ ਸਾਤ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਮਾਰਗ ਠਾਕ ਲਾ ਪਾਹੇ ਮਨੈ ਪਤ ਸਿਓ ਪ੍ਰਗਟ ਜਾਏ ਮਨੈ ਮਗਨ ਚੱਲੇ ਪੰਥ ਮਨੈ ਧਰਮ ਸਿਤੀ ਸੰਬੰਧ ਹੈ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਤਾਹਾਰ ਮਨੈ ਤਰੇ ਤਰੇ ਗੁਰ ਸਿੱਖ ਮਨੈ ਨਾਨਕ ਭਵਨ ਪੇਖੇ ਐਸਾ ਨਾਮ ਨਰਨਜਨ ਹੋਏ ਜੇ ਕੋ ਮੰਨ ਜਾਣ ਮਨ ਕੋਏ ਪੰਜ ਪ੍ਰਮਾਨ ਪੰਜ ਪਰਧਾਨ ਪੰਚੇ ਪਾਵੇਂ ਦਰਗੇ ਮਾਨ ਪੰਚਾ ਸੋਹੇ ਦਾਰੇ ਰਜਾਨ ਪੰਚਾ ਕਾ ਗੁਰ ਏ ਧਿਆਨ ਜੇ ਕੋ ਕਹੇ ਕਰ ਵਿਚਾਰ ਕਰਤੇ ਕਹਿ ਕਰਨੇ ਨਹੀਂ ਸੁਮਾਰ ਧੜ ਧਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਨਸੂਤ ਯਕੋਬੁ ਜੇ ਹੋਵੇ ਸੱਚਿਆਰ ਤਵਲੇ ਉੱਪਰ ਕੇਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੇ ਕਵਣ ਜੋਰ ਜਿਜਾ ਤਰੰਗਾ ਕੇ ਨਾਵ ਸਭਨਾ ਲਿਖਿਆ ਬੁੜੀ ਕਲਾਮ ਇਹ ਲਿਖਿਆ ਲਿਖ ਜਾਣੇ ਕੋਇ ਲਿਖਿਆ ਕੇਤਾ ਹੋਏ ਕੇਤਾ ਤਾਣ ਸੁਹਾਲੇ ਰੂਪ ਫੇਟਦਾ ਤ ਜਾਣੇ ਕੌਣ ਕੂਟਾ ਕਿਤਾ ਪਸਾਓ ਇੱਕ ਕੁਵਾਓ ਤਿੱਤੇ ਹੋਏ ਲਖ ਦਰਿਆਓ ਕੁਦਰਤ ਕਵਣ ਕਹਾ ਵਿਚਾਰੇ ਵਾਰਿਆ ਨ ਜਾਵੇਂ ਇੱਕ ਵਾਰ ਜੋ ਤੁਦ ਭਾਵੇਂ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਜਾਪ ਅਸ਼ੰਖ ਭਾਉ ਅਸ਼ੰਖਾ ਪੂਜ ਅਸ਼ੰਖਾ ਤਪਤਾ ਅਸ਼ੰਖਾ ਗ੍ਰੰਥੇ ਮੁਕ ਵਿਦ ਪਾਠ ਅਸ਼ੰਖ ਜੋਗ ਮੰਤਰ ਉਦਾਸ ਅਸ਼ੰਖ ਭਗਤ ਗੁਣ ਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੂ ਪਖਸਾਰ ਅਸ਼ੰਖ ਮੌਨ ਲਿਗਲਾਏ ਤਾਰ ਕੁਦਰਤ ਕਮਲ ਕਹਾ ਵਿਚਾਰ ਵਾਰਿਆ ਨ ਜਾਵੇਂ ਇੱਕ ਵਾਰ ਜੋ ਤਦ ਭਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲ ਵਢ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਏ ਅਸ਼ੰਖ ਕੁੜਿਆਰ ਕੁੜੇ ਫੇਰਾ ਹੈ ਅਸ਼ੰਖ ਮਲੇਸ਼ ਮਲ ਪਖ ਖਾਇ ਅਸ਼ੰਖ ਨਿੰਦ ਕੇ ਥਿਰ ਕਰੈ ਭਾਰ ਨਾਨਕ ਨੇ ਚ ਕਹੇ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੋ ਤੁਧ ਪਾਵੇ ਛਾਈ ਪਨਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਨਾਮ ਅਸ਼ੰਖ ਥਾਭ ਅਗੰਗ ਅਗੰਮ ਸੰਕਲੋ ਅਸਾਂ ਕਾਇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਤਲਹਾ ਅਖਰੀ ਗਿਆਨ ਗਉਤ ਗੀਤ ਗੁਣ ਗਾਹਾ ਅਖਰੀ ਲਿਖਣ ਬੋਲਣ ਬਾਣ ਖਨਸ ਸੰਜੋਗ ਵਖਾਣ ਜਨ ਲਿਖੈ ਤਿਸ ਸਰਨਾਹੇ ਜਿਵ ਪਰਮਾਏ ਤਿਵਿ ਤਮੈ ਪਾਏ ਜੇ ਤਾ ਕੀਤਾ ਤਿਤਾ ਨਾ ਵਿਣ ਨਾ ਵੇ ਨਹੀਂ ਕੋ ਥਾਓ ਕੁਦਰਤ ਕਵਣ ਕਹਾ ਵੀ ਤਿਆਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੁਧ ਪਾਵੇ ਸਾਈ ਪਲਿਕਾਰ ਤੁਸਦਾ ਸਲਾਮਤ ਨਿਰੰਕਾਰ ਰਹੀਏ ਹੱਥ ਪੈਰ ਤਨ ਦੇ ਪਾਣੀ ਤੁਤੇ ਉਤਰਤ ਕਹੇ ਮੂਤ ਪਨੇਤੇ ਕੱਪੜ ਹੋਏ ਦੇਸਾ ਗੁਣ ਨਿਗੇ ਉਹ ਤੋਏ ਭਰਿਆ ਮਤ ਪਾਪਾਂ ਕ ਸੰਗ ਉਹ ਧੋਪਿ ਨਾਵੇ ਕੇ ਰੰਗ ਪੁਨੇ ਬਾਪੇ ਆਖਣ ਨਾਹਿ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਖਾਹੋ ਨਾਲ ਖੁਕ ਮਿ ਆਵੋ ਜਾਹੋ ਤੀਰਥ ਤਪ ਦਿਆ ਤਤਦਾਨ ਜੇ ਕੋ ਪਾਵੇ ਤਿੰਕਾ ਮਾਨ ਸੁਣਿਆ ਮੰਨਿਆ ਮਨ ਕੀ ਤਾ ਭਾਉ ਅੰਤਰਗਾਤ ਤਿਰਥ ਮਲ ਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸੁਭਤਿਆ ਆਣ ਮਾਣੇ ਬਰਮਾ ਸਤਵਾਂ ਅਣ ਫਦਾ ਮਨ ਚਾਉ ਕੌਣ ਸਵੇਲਾ ਵਕਤ ਕਵਣ ਕਵਣ ਟਟਕਣ ਵਾਰ ਕਵਣ ਸੁਰਤੇ ਮਾ ਕਵਣ ਜਿਤਵ ਆਕਾਰ ਵੇਲਨ ਪਾਈਆ ਪੰਡਤੀ ਜਿ ਹੋਵ ਲਿਖ ਪ੍ਰਾਣ ਵਕਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਚਿਤਵਾਰ ਨਾ ਜੋਗੇ ਜਾਣ ਰੁਟਮਾ ਹੋ ਨਾ ਕੋਈ ਜਾਗ ਤਰਥ ਕਿ ਕੋ ਸਾਜੇ ਆਪੇ ਜਾਣ ਸੋਈ ਕਿਵੇਂ ਕਰੇ ਅੱਖਾਂ ਕਿਵੇਂ ਸਲਾਹੀ ਕਿਉ ਵਰਨੇ ਕਿਵੇਂ ਜਾੜ ਨਾਨਕ ਆਖਣ ਸਭ ਕੋ ਆਖ ਇੱਕ ਟੂ ਵਖਸਿਆਣਾ

ਲਿਖੇ ਹੋਏ ਬੜਾ ਸੇ ਨਾਨਕ ਵੱਡਾ ਆਖੀਏ ਆਪੇ ਜਾਣੇ ਆਪੋ ਸਾਲਾਹੀ ਸਾਲਾਹੇ ਇਥੇ ਸੁਰਤਨਾ ਪਾਇਆ ਨਦੀਆਂ ਤੇ ਵਾਹ ਪਵਿਸ਼ ਸਮੁੰਦਰ ਨ ਜਾਣਿਆ ਹੈ ਸਮੁੰਦਰ ਸ਼ਾਹ ਸੁਲਤਾਨ ਗਿਰਹਾ ਤੇ ਟੀਮਲ ਤਨ ਕਿڑی ਤੁਲ ਨ ਹੋਵਨੀ ਜੇ ਦਿਸਮਨੋ ਨਾ ਬਿਸਰਹੇ ਅੰਤਨ ਸਿਫਤੀ ਕਹਿਣ ਦੇ ਅੰਤੈ ਅੰਤਨ ਕਰਨ ਦੇਣ ਦੇ ਅੰਤੈ ਅੰਤਨ ਵੇਖਣ ਸੁਣਣ ਦੇ ਅੰਤੈ ਅੰਤਨ ਜਾਪੇ ਕਿ ਆਵਨ ਮੰਤ ਅੰਤਨ ਜਾਪੇ ਕਿਤ ਅਕਾਰ ਅੰਤਨ ਜਾਪੇ ਪਰਵਰ ਅੰਤ ਕਰਨ ਕਿਤੇ ਮਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਏ ਇਹਵੰਤ ਨਾ ਜਾਣੇ ਕੋਏ ਬਹੁਤਾ ਕਈ ਬਹੁਤਾ ਹੋਏ ਵੱਡਾ ਸਹਿ ਉੱਚਾ ਥਾਂ ਉੱਚੇ ਉਪਰ ਉੱਚਾ ਨਾ ਉਹ ਬੜੂ ਕਿਆ ਹੋਵੇ ਕੋਈ ਤੇ ਸੂਚੇ ਕੋ ਜਾਣੇ ਸੋਏ ਜੇ ਵੜੇ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮੋ ਲਿਖਿਆ ਨਾ ਜਾਏ ਵੱਡਾ ਦਾਤਾ ਚਿੰਨ ਨਥ ਮਾਇ

ਜੇ ਕੋ ਖਾ ਕੇ ਆਖਣ ਪਾਏ ਉਹ ਜਾਣ ਜੇਤੀ ਆਮ ਖਾਏ ਆਪੇ ਜਾਣ ਆਪੇ ਦੇ ਅਖੈ ਸਿ ਬਿਕੇ ਕੇ ਜਿਸ ਨੂੰ ਬਖਸ਼ੈ ਸਿ ਫਤ ਸਲਾਹ ਨਾਨਕ ਪਾਖਾ ਹੈ ਪਤਿ ਸ਼ਾਹੋ ਅਮੁੱਲ ਗਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਪੰਡਾੜ ਅਮੁੱਲ ਆਵੇ ਅਮੁੱਲ ਲੈ ਜਾਏ ਅਮੁੱਲ ਪਾਏ ਅਮੁੱਲ ਸਮਾਏ ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪ੍ਰਮਾਣ ਅਮੁੱਲ ਬਖਸ਼ੀਸ਼ ਅਮਲ ਨਿਸ਼ਾਨ ਅਮੁੱਲ ਕਰਮ ਅਮੁੱਲ ਪ੍ਰਮਾਣ ਅਮੁੱਲ ਅਮੁਲਾਖਿਆ ਨਾ ਜਾਏ ਆਖਿਆ ਕਰੇ ਨਿਵਲਾਏ ਅੱਖ ਹੈ ਵੇਦ ਪਾਤ ਪੁਰਾਣ ਅੱਖ ਹੈ ਪੜੇ ਕਰੇ ਵਿਖਿਆਣ ਅੱਖ ਹੈ ਮਰਮੇ ਅੱਖੇ ਅੰਦਰ ਅੱਖ ਹੈ ਗੁਪੀ ਤੇ ਗਵਿੰਦ ਆਖੈ ਸਰੀ ਆਖੈ ਸੇਧੇ ਆਖੈ ਕਿਤੇ ਕਿਤੇ ਬੁੱਧ ਆਖੈ ਦਨਵ ਆਖ ਦੇਵੇ ਆਖੈ ਸੁਰ ਨਰ ਮਨ ਜਨ ਸੇਵਾ ਕਿੱਥੇ ਆਖ ਆਖਣ ਪਾਏ ਕਿਤੇ ਕਹਿ ਕਹਿ ਉਠ ਉਠ ਜਾਏ ਇੱਥੇ ਕਿਤੇ ਹੋਰ ਕਰੇ ਟਾਕ ਨਾ ਸਕੈ ਕੀਕੇ ਜੇ ਵੱਡ ਭਾਵ ਹੈ ਤੇ ਵੱਲ ਹੋਏ ਨਾਨਕ ਜਾਲੇ ਸਾਚਾ ਸੋਏ जेको आख़े बोल विड़ तवारा गवार सुर वारायण कंखांवारे के राग परी सुवणे गवे ਪਉਣ ਪਾਣੀ ਬੈ ਸੰਤਰੇ गवे ਰਾਜਾ तर मारे ਗਾਵੇ ਚਤੁਰ ਗੋਪਤ ਲਿਖ ਜਾਣਾ ਹੈ ਲਿਖ ਲਿਖ ਧਰਮ ਵਿਚਾਰ ਗਾਵੇ ਸਰਬਰਮਾ ਦੇਵੇ ਸੋ ਨਤ ਰਾਤਵਾਰੇ ਗਾਵੇ ਇੰਦ ਇਰਾਤ ਉਨ ਬੈਠੇ ਦੇਵਤਿਆਂ ਦਰ ਨਾਲੇ ਗਾਵੇ ਚਿਤ ਸਮਾਧੀ ਅੰਦਰ ਗਾਵਨ ਸਤਿ ਵਿਚਾਰੇ ਗਾਵਨ ਜਤੇ ਸਤੀ ਸੰਤੋਖੇ ਗਾਵੇ ਵੀਰ ਕਰਾਰ ਗਾਵਨ ਪੰਡਤ ਪੜਮਿਰਖੀ ਸਰ ਜੁਗ-ਜੁਗ ਵੇਦਾਂ ਨਾਲ ਗਾਵੇ ਮੋਣਿਆ ਮਨਮੋਹਨ ਤੁਲਕਾ ਮਾਛੇ ਪਿਆਲੇ ਗਾਵਨ ਰਤਨੁ ਪਾਏ ਤੇਰੇ ਅਠ 60 ਤੀਰਥ ਨਾਲੇ ਗਾਵੇ ਜੋਦ ਮਹਾ ਬਲਸੂਰਾ ਗਾਵੇ ਖਾੜੀ ਚਾਰੇ ਗਾਵੇ ਖੰਡ ਮੰਡਲ ਵਰ ਭੰਡਾ ਕਰਕਰ ਰਖੇ ਧਾਰੇ ਸੇਤ ਜਨ ਗਾਵੈ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਨੇ ਹੋਰ ਕੀਤੇ ਗਾਵਨ ਸੇ ਮੈਂ ਕਿਤਨਾ ਆਵਨ ਨਾਨਕ ਕੀਆ ਵਿਚਾਰੇ ਸੋਈ ਸੋਈ ਸਦਾ ਸਚ ਸਹੈਬ ਸਚਾ ਸਾਚਿ ਨਾਹੀ ਹੈ ਭੀ ਉੱਠੀ ਜਾਏ ਨਾ ਜਾਸੀ ਰਤਨ ਜਨਰਿ ਚਾਹੀ ਰੰਗੇ ਰੰਗੇ ਬਾਤੇ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਵਿਖੈ ਕੀਤਾ ਆਪਣਾ ਜਿਵੇਂ ਤਿਸਤੇ ਵੜਿਆਏ ਜੁਗਤ ਸੇ ਪਾਵੇ ਸੋਈ ਕਰਤੇ ਹੁਕਮ ਨ ਕਰਣਾ ਜਾਈ ਸੋ ਪਾਤਸ਼ਾਹ ਹੋ ਸ਼ਹਾਬ ਪਤ ਸੈਬ ਨਾਨਕ ਰੈਣ ਰਜਾਈ ਮੁੰਡਾ ਸਤੋਖਾ ਸ਼ਰਮ ਪਤ ਚੋਲੇ ਤਿਆਰ ਕੇ ਕਰੇ ਬਹੁਤ ਖਿੰਠਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਏ ਪੰਥੀ ਸਗਲ ਜਮਾਤੇ ਮਨ ਜਿਤੇ ਜਗ ਜੀਤੇ आदेशे तिसे आदेशे आआ अनिल अनात अनहत जुग जुग एक वे भगत ज्ञान दया पंडारण कण कर कण वाजनान आपनाथ नटी सब जा की रित सिद्ध अवरा साथ सयोग जोग तो एकार्त लावे लेखे आवे भाग आदेशे तिसे आदेशे आआ अनिल अनात अनहत ਜੁਗ ਜੁਗ ਇੱਕੋ ਵੇਸ ਏਕਾ ਮਾਇ ਜੁਟ ਵਿਆਈ ਤਿੰਨ ਟਿਲੇ ਪ੍ਰਵਾਨ ਇੱਕ ਸੰਸਾਰ ਇੱਕ ਪੰਡਾਰ ਇੱਕ ਲਾਇ ਦੇ ਬਾਣ ਜਿਵੇਂ ਤਿਸ ਭਾਵ ਹੈ ਜਿਵੇਂ ਚਲਾਵੇ ਜਿਵੇਂ ਹੋਵੇ ਫਰਮਾਨ ਉਹ ਵੇਖੇ ਉਹ ਨਦਰ ਨਿਆਵੇ ਬਹੁਤਾ ਇਹ ਵਿਡਾਣ ਆਦੇਸ ਤਿਸੇ ਆਦੇਸ ਆਤਮ ਨਿਲ ਅਨਾਦ ਅਨਹਤਾ ਜੋਗ ਜੋਗ ਇੱਕ ਵੇਖ ਆਸਣ ਲੋਏ ਲੋਏ ਢੰਡਾਰ ਜੋ ਕਿਸ ਪਾਇਆ ਸਵੇਕਾ ਬਾਰ ਕਰ ਕਰ ਵੇਖੈ ਸ੍ਰਿਜਣ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇ ਖੇ ਤੇ ਆਦੇਸ ਆਤ ਅਨਿਲ ਅਨਾਤ ਅਨਹਤ ਯੁਗ ਯੁਗੇ ਕੋ ਵੇਥੇ ਇੱਕ ਦੁਜੇ ਪੌ ਲੱਖ ਹੋਏ ਲੱਖ ਹੋਵੇ ਲੱਖ ਵੇਸ ਲੱਖ ਲੱਖ ਗਿੜ ਆਕੀਏ ਇੱਕ ਨਾਮ ਜਗਦੀਸ਼ ਏਤਰਾ ਹੈ ਪਤ ਪਵੜੀਆਂ ਚੜਿਓਆ ਕੀਸ ਸੁਣ ਗੱਲਾਂ ਆਕਾਸ਼ ਕੇ ਕੀਟਾਇ ਰੀਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਕੀਸ ਆਖਣ ਜੋਰ ਤੇ ਪੈਣਾ ਜੋਰ ਜੁਰਨ ਮੰਗਣ ਦੇਣ ਨ ਜੋਰ ਜੁਰਨ ਜੀਵਨ ਮਰਨ ਨ ਜੋਰ ਜੁਰਨ ਰਾਜ ਮਾਲ ਮਨਸੂਰ ਹੈ ਜੋਰਨਾ ਚੁਤੇ ਗਿਆਨ ਵਿਚਾਰ ਜੋਰਨਾ ਜੁਗਤੇ ਛੁਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਤੋਏ ਨਾਨਕ ਤੁਮ ਨੀਟ ਨਾ ਕੋਏ ਰਤਿਰੋਤੇ ਠਿਠਿਵਾਰ ਪਉਣ ਪਾਣੀ ਅਗਨੀ ਪਤਾਲ ਤਿਸੁ ਕਿ ਧਰਤੀ ਥਾਂ ਪਰਕੇ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਦਿਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਬਸੱਚਾ ਦਰਬਾਰ ਟਿੱਥੇ ਸੋਨ ਪੰਜ ਪਰਵਾਣ ਨਦਰੀ ਕਰਮ ਪਵੇ ਨਿਸ਼ਾਨ ਕੱਚ ਪਕਾਈ ਉੱਥੇ ਪਾਏ ਨਰਕ ਗਿਆ ਜਪੇ ਜਾਏ ਧਰਮ ਖਾਣ ਕਹੋ ਧਰਮ ਗਿਆਨ ਖਾਣ ਕਹੋ ਕਰਮ ਕਿਤੇ ਪੜ ਪਾਣੀ ਵੈ ਸੰਤਰ ਕਿਤੇ ਕਾਲ ਮਹਿ ਸ ਕਿਤੇ ਵਰਮੇ ਘਾੜ ਟਕੜੀਆ ਰੂਪ ਰਾਂਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੀਤੇ ਕੀਤੇ ਤੂ ਉਪਦੇਸ਼ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ਼ ਕੀਤੇ ਸਿੱਤ ਬੁੱਧਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਹਮਨ ਕੀਤੇ ਕੀਤੇ ਰਤਨ ਸਮੁੰਦ ਕੀਤੀਆ ਖਾਣੀ ਕੀਤੀਆ ਬਾਣੀ ਕੀਤੇ ਪਾਪ ਨਿਰਿੰਦ ਕਿਤੇ ਆ ਸੁਤੇ ਸੇਵਕ ਕਿਤੇ ਨਾਨਕ ਅੰਤ ਨ ਅੰਤ ਗਿਆਨ ਖੜ ਮੈਂ ਗਿਆਨ ਪਰ ਚੰਡ ਤਿਠ ਨਾਲ ਬਿਨੁਰ ਕੋਟ ਆਨੰਦ ਸ਼ਰਮ ਖੜ ਕੇ ਬਾਰੇ ਰੂਪਾ ਤਿਹ ਘਾਰਤ ਘੜੀ ਬਹੁਤ ਅਨੂਪ ਤਾਂ ਕਿ ਆ ਗੱਲਾਂ ਕੱਠੀਆਂ ਨਾ ਜਾਏ ਜੇ ਕੋ ਕਹੇ ਪਿਛੈ ਪਛਤਾਏ ਤਿਤ ਘੜਿਆ ਸੁਰਤ ਮਤ ਮਨ ਬੁਧ ਤਿਤੇ ਘੜਿਆ ਸੁਰਾਂ ਸਿਤਾ ਕੀ ਸੁਰਤ ਕਰਮਖੰਡ ਕੀ ਬਾਣੀ ਜੋਰ ਤਿਤੇ ਹੋਰ ਨ ਕੋਈ ਹੋਰ ਤਿਤਜੋਦ ਮਹਾ ਮਲ ਸੂਰ ਤਨ ਮੇ ਰਾਮ ਰਿਆ ਭਰਪੂਰਾ ਪਿਠਾ ਚਿਤੋ ਸਿਤਾ ਮਹਿ ਮਾਇ ਤਾਂ ਕੇ ਰੋਟ ਨ ਕਠਨੇ ਜਾਏ ਨਾ ਉਹ ਮਰੇ ਨਾ ਠਾਗੇ ਜਾਏ ਜਨ ਕੇ ਰਾਮ ਵਸੇ ਮਨ ਮਾਇ ਚੁਠਾ ਭਗਤ ਵਸੇ ਕੋ ਕਰ ਅਨੰਦ ਸਚਾ ਮਨ ਸੋਏ ਸਤਖੰਡ ਵਸੇ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਤੈ ਖੰਡ ਮੰਡਲ ਵਰ ਪੰਡ ਜਿ ਕੁ ਕਰਤਿ ਤਾ ਅੰਤਰ ਅੰਤ ਤਿਥਾ ਲੋ ਲੋ ਆਕਾਰ ਜਿਵੇ ਜਿਵ ਹੁਕਮਾ ਤਿਵੇਂ ਤਿੰਕਾਰ ਵੇਖੇ ਵਿਖੇ ਕਰੇ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤਿ ਪਹਾਰਾ ਤਿਰਜ ਸੁਨਿਆਰ ਅਰਣ ਮਤਿ ਵੇਦ ਹਥਿਆਰ ਭੋਖ ਲਗਨ ਤਪਤਾਉ ਪੜਾ ਭਵ ਅਮਰਤ ਤਿਤਟ ਹਾਨ ਕੜੀਏ ਸ਼ਬਦ ਸਚੀ ਟਕਸਾਲ ਜਿਨ ਕੋ ਨਦਰ ਕਰਮ ਤਨਕਾਰ ਨਾਨਕ ਨਦਰਿ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾੜੇ ਪਿਤਾ ਮਾਤਾ ਧਰਮ ਮਹੱਤ ਦਿਵਸ ਰਾਤ ਦਵਦਾਇ ਦਾਇਆ ਖਿਲੇ ਸਗਲ ਜਗਤ ਜਗਿਆ ਆ ਬਰਿਆ ਆ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੇ ਕਿਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਮ ਨਾਨਕ ਤੇ ਮੁਖ ਉਜਲੇ ਕਿਤੇ ਛੁੱਟੇ ਨਾਲ ਜਿਨ ਨਾਮ ਧਿਆਇਆ ਗਏ ਮੁਸਕਤ ਘਾਲ ਨਾਨਕ ਤੇ ਮੁਖ ਉਜਲੇ ਕਿਤੇ ਛੁੱਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ